ਮੋਮੋ ਜੀ ਨੇ ਇਹਦੇ ਤੇ ਘੜਾ ਦਿਆ ਕਹਿੰਦਾ ਕੋਈ ਪਿੱਛੋਂ ਦੀ ਆਇਆ ਉਹਨੂੰ ਖਿੱਚ ਕੇ ਲੈ ਗਿਆ ਗਲੀ 'ਚ ਨੀਤੇ ਬਿਠਾ ਲਿਆ ਤੇ ਗਰਦਨ ਤੇ ਸੂਰਾ ਰੱਖਿਆ ਚੈਨ ਵਾਲੀ ਉਹਦੇ ਕੋਲੋਂ ਫੋਨ ਕੋਲਿਆ ਉਹਨੂੰ ਕੋਈ ਸਮਝ ਨਹੀਂ ਆ ਰਿਹਾ ਕਿ ਕੋਈ ਵਿੱਚ ਕਿਸੇ ਦੀ ਪਲਾਨਿੰਗ ਸੀਗੀ ਕੰਮ ਤਾਂ ਪਲਾਨਿੰਗ ਨਾਲ ਹੀ ਹੋਇਆ ਜੀ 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 ਜਦੋਂ ਆਪਾਂ ਉਹਰੇ ਤੇ ਇਹੋ ਲਗਾਈ ਆ ਟ੍ਰੇਸਿੰਗ ਲਗਾਇਆ ਤਾਂ ਫੋਨ ਦੁਆਰਾ ਆ ਗਿਆ ਵਾਲੀ ਸ਼ੌਪ ਤੇ ਭੇਜਤਾ ਸਾਡੇ ਕੋਲ ਫੜਾ ਡਰ ਗਏ ਹੋ ਕਿ ਫੋਨ ਲੱਗ ਗਿਆ ਫੋਨ ਲੱਗ ਗਿਆ ਚੈਨ ਚੈਨ ਲੱਗ ਗਈ ਯਾਰ ਕਹਿੰਦੇ अच्छा ये मेरा पंडाल जेड़ा सिगा लॉक अट ओ नहीं लबा वो ले गए शायद अच्छा सारा बाकी आपा पुलिस ਨੂੰ ਸ਼ਿਕਾਇਤ ਦੇ ਦਿੱਤੀ ਆ ਕੰਪਲੀਟ ਬਾਕੀ ਜੋ ਕਾਰਵਾਈ ਹੋਗੀ ਪੁਲਿਸ ਕਰਦੀ ਬੰਦੇ ਕੌਣ ਸੀਗੇ ਸਰ ਕੋਈ ਬੰਦੇ ਅਜੇ ਪਤਾ ਨਹੀਂ ਜੀ ਲੱਗਾ ਬੇਟਾ ਘਬਰਾਇਆ ਕਹਿੰਦਾ ਮੈਂ ਬੰਨਿਆ ਆਇਆ ਸੀ ਸਾਰਾ ਆਪਣਾ ਫੇਰ ਕਿਤੇ ਬੰਦੇ ਦਾ ਵਾਰਦਾਤ ਹੋਈ ਜੀ ਆ ਨਾਲ ਹੀ ਆ ਗਲੀ ਦੇ ਵਿੱਚ ਹੋਈ ਆ ਜੀ ਗਲੀ ਵਿੱਚ ਕਿੰਨੇ ਕ ਬੰਦੇ ਸੀ ਬਈ ਕੱਲਾ ਸੀਗਾ ਜੀ ਇੱਕ ਕੰਦਾ ਮੈਨੂੰ ਪਾ ਲੈ ਗਿਆ ਤੇ ਕੋਈ ਇੱਕ ਬੰਦਾ ਕਹਿੰਦਾ ਪਿੱਛੇ ਖੜਾ ਜ ਉਹਨੇ ਆਵਾਜ਼ ਨੂੰ ਮਾਰੀ फटाफट ਆ ਜਾ ਅੱਗੇ ਵੀ ਉਹਦਾ 13 ਸਾਲ ਦਾ ਹਜੇ ਹੈਗਾ ਘਬਰਾਇਆ ਪਿਆ ਬੱਚਾ ਹਾਂਜੀ ਹਾਂਜੀ ਤੇਰੇ ਨੇ ਇੱਥੇ ਹੀ ਹੋ ਜੀ ਮੈਂ ਅਮਨਗਰ ਰਹਿਣਾ ਜੀ ਅਮਨਗਰ ਅਮਨ ਦੇ ਸਮਾਹੂ ਲੈਣ ਆਇਆ ਸੀ ਮੋਮੋਸ ਖਾ ਰਿਹਾ ਜੀ ਟਵੀਸ਼ਰ ਪੜਨ ਜਾਂਦਾ ਇੱਥੇ ਓਕੇ ਓਕੇ ਹਾਂਜੀ ਤੇ ਕਿੰਨੇ ਵਜੇ ਦਾ ਵਾਕਿਆ ਹੈਗਾ ਘੰਟਾ ਕੁ ਪਹਿਲਾਂ ਡੇਢ ਘੰਟਾ ਹੋ ਗਿਆ ਤਾਂ ਸਰ ਇਹ ਪੈਦਲ ਸੀ ਸਾਈਕਲ ਤੇ ਸੀ ਕਿਦਾਂ ਸੀ ਐਕਟੀਵਾ ਤੇ ਆਂਦਾ ਜੀ ਐਕਟੀਵਾ ਤੇ ਆਂਦਾ ਅਪ ਡਾਊਨ ਡੇਲੀ ਕਰਦਾ ਸੀ ਹਾਂਜੀ ਹਾਂਜੀ ਡੇਲੀ ਅਪ ਡਾਊਨ ਕੋਈ ਐਸਐਲ ਇਹਦਾ ਮਤਲਬ ਬੰਦੇ ਜਿਹੜੇ ਉਹਦੇ ਮਗਰ ਕਰ ਰਹੇ ਸੀ ਰੈਕੀ ਕਰ ਰਹੇ ਸੀ ਪਤਾ ਨਹੀਂ ਪਹਿਲਾਂ ਹੀ ਹਾਂਜੀ ਰੈਕੀ ਹੋ ਰਹੀ ਸੀ ਪਤਾ ਨਹੀਂ ਕੀ ਚੱਕਰ ਹੋਇਆ ਜੀ ਆਪਾਂ ਤਾਂ ਯਾਰ ਦੋਸਤ ਬੈਠੇ ਸੀ ਮੇਰੇ ਯਾਰ ਦੋਸਤ ਸਾਰੇ ਸੱਜਣ ਬੈਠੇ ਸੀ ਅਸੀਂ ਸਾਰੇ ਉੱਥੋਂ ਆਏ ਆ ਜੀ ਜਦੋਂ ਪਤਾ ਲੱਗਾ ਤੇ ਹੁਣ ਦੇਖਦੇ ਆ ਪਤਾ ਕਰਦੇ ਪਏ ਆ ਤੁਹਾਡਾ ਸ਼ੁਭ ਨਾਮ ਸਰ ਮੇਰਾ ਬੱਬੂ ਵਰਮਾ ਜੀ ਪੁਰਾਣੀ ਕੋਈ ਰੰਜਿਸ਼ ਵਗੈਰਾ ਕੋਈ ਕੋਈ ਰੰਜਿਸ਼ ਨਹੀਂ ਬੱਚੇ ਦੀ ਕੀ ਰੰਜਿਸ਼ ਹੋਣੀ ਨਹੀਂ ਤੁਹਾਡੀ ਹੋਵੇ ਮੇਰੀ ਕਿਸੇ ਨਾਲ ਹੈ ਹੀ ਨਹੀਂ ਸ਼ਹਿਰ 'ਚ ਕੋਈ ਰੰਜਿਸ਼ ਤਾਂ ਸਰ ਕੀ ਲੱਗ ਕਹਿੰਦਾ ਲੁੱਟਵਾ ਦੇ ਇਰਾਦਾ ਨਹੀਂ ਕੀਤਾ ਹੋਇਆ ਵੈਸੇ ਕਿਸੇ ਦੁਸ਼ਮਣ ਦੀ ਜੇ ਹੁਣ ਕੋਹ ਬਾਜੀ ਨਾ ਆਇਆ ਜਾਂ ਕਿਸਨੇ ਆਖ ਰੱਖੀ ਸੀ ਬੱਚਾ ਦੇਖ ਕੇ ਜਾਂ ਉਹ ਵੀ ਹੋ ਗਿਆ ਤੇ ਬੱਚਾ ਤੁਹਾਡਾ ਸੇਫ ਹੈਗਾ ਵਾ ਸੇਫ ਆਜੀ ਘਪਰਾਇਆ ਹੋਇਆ ਥੋੜਾ ਜੀ ਕੋ ਬੱਚੇ ਦੇ ਸੜ 60 ਚੋੜ ਦੇ ਨੇ 60 ਚੋੜ ਦੇ ਮੁਕੇ ਮਾਰੇ ਕਹਿੰਦਾ ਗਰਦਨ ਦੇ ਪਿੱਛੇ ਥੋੜਾ ਉੱਧਾ ਕੋਈ ਗੁੱਡੀ ਸੱਟ ਮਾਰੀ ਮੋਟੀ ਲੱਗੀ ਜਾਂਦੀ ਤਾਂ ਸਰ ਹਮਲਾ ਕਰਨ ਵਾਲੇ ਜੀ ਇਹ ਪਹਿਲਾਂ ਵੀ ਇੱਦਾਂ ਕੁਝ ਹੋਦ ਰਿਹਾ ਤੇ ਕੀ ਕੀ ਕਹ ਸਕਦੇ ਹਾਂ ਜੀ ਇਹ ਇਧੇ ਜੇ ਮੁਕੇ ਵਹਿ ਖਰਾਵੀ ਆ ਤੁਸੀਂ ਕੀ ਕੰਮ ਕਰਦੇ ਹੋ ਮੈਂ ਤੇ ਹੁਣ ਜੇ ਲਾਨਾ ਬਰੋੜੀ ਜੀ ਔਰ ਜੇ ਗੱਲ ਕੀਤੀ ਜਾਵੇ ਕਾਈ ਦਿਨ ਰੋਈ ਵਾਧਤਾ ਹੋ ਰਹੀ ਹੈ ਤੁਸੀਂ ਸੁਣਿਆ ਹੈ ਸੋਡਲ ਚੌਂਗੀ ਵਾਧਤਾ ਹੋਈ ਹੈ ਗਿਆ ਔਰ ਜਿਹੜਾ ਪੀਡੀਸੀ ਉਹਨੇ ਜਿਹੜੇ ਲੁਟੇਰੀ ਦੀ ਦਾਤ ਖੋਕੇ ਉਤੇ ਹਮਲਾ ਕੀਤਾ ਦੋ ਬੱਤੇ ਹੋਰ ਆ ਗਏ ਬੈਕਅਪ ਵਾਸਤੇ ਪਤਾ ਤੁਹਾਨੂੰ ਮੈਂ ਇਹ ਇਹ ਸਾਰਾ ਜਿਵੇਂ ਵਰ ਕਿਹਨੂੰ ਮੰਨਦੇ ਹੋ ਇਹ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਜੋ ਵੀ ਹੈ ਤੇ ਦੇਖਣਾ ਨੂੰ ਦੇਖਵਾ ਕਰਨੀ ਚਾਹੀਦੀ ਕਿ ਜਿੱਦਾਂ ਮਰਦੀ ਹੈ ਕਿ ਇਹਨਾਂ ਇਹ ਸਭ ਕੁਝ ਹੋ ਗਿਆ ਉਜੀ ਗੱਲ ਕਰੀਏ ਸੋਲੂਸ਼ਨ ਦੀ ਹੈ ਸੋਲੂਸ਼ਨ ਕਿਵੇਂ ਪਾਇਆ ਜਾ ਸਕਦਾ ਠਲ ਕਿਵੇਂ ਪਾਇਆ ਜਾ ਸਕਦਾ ਸੋਲੂਸ਼ਨ ਪਾਇਆ ਜਾ ਸਕਦਾ ਕਿ ਸਾਰੇ ਚੈੱਕ ਕਰਨਾ ਚਾਹੀਦਾ ਘੁੰਮਣਾ ਚਾਹੀਦਾ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਕਿ ਕੋਈ ਕੋਸ਼ਣ ਦਾ ਕਿ ਕੋਈ ਨਹੀਂ ਹੈ ਹੁਣ ਏਦਾਂ ਦਾ ਦੀ ਵਾਧਾ ਤੋਂ ਹੋ ਜੇ ਤੇ ਕੀ ਕਰ ਸਕਦਾ ਬੰਦਾ ਕੀ ਦੱਸੇ ਸਬਜ਼ੀ ਰੇੜੀ ਲਗਾਉਂਦੇ ਹੋ ਮੈਂ ਫਰੂਟ ਫਰੂਟ ਦੀ ਰੇੜੀ ਲਗਾਉਂਦੇ ਹੋ ਤੁਸੀਂ ਕੋਈ ਕੋਈ ਰੇੜੀ ਤੇ ਚਾਕੂ ਵਗੈਰਾ ਵੀ ਰੱਖਦੇ ਹੋ ਨਹੀਂ ਇਹੀ ਕੱਲ ਵੀ ਰੱਖਣ ਦਾ ਆਪ ਮੈਂ ਤਾਂ ਡਰਦਾ ਵਾ ਕੁਝ ਰੱਖਣ ਦੋ ਵੀ ਜਿਹੜੇ ਦਾਤ ਲੈ ਕੇ ਸ਼ਰਿਆਮ ਘੁੰਮਦੇ ਆ ਤੇ ਆਲੇ ਘੁੰਮਦੇ ਆ ਕੀ ਕੋਈ ਚੈਕਿੰਗ ਕਿਉਂ ਨਹੀਂ ਹੁੰਦੀ ਕੁਝ ਕਰ ਸਕਦੇ ਸਾਨੂੰ ਕਾਰਪਸ਼ੇ ਪਰੇਸ਼ਾਨ ਕਰਦੀ ਜਿਹੜੀ ਲਾਂਡੂ ਕੀ ਜਿੱਤੇ ਹਾਂ ਜੀ ਉਹ ਕਿਆ ਕਰਦੇ ਹਾਂ ਹਾਂ ਜੀ ਇਹਦਾ ਇਹਨੂੰ ਹੋਰ ਦੇ ਬਹਿ ਖਰਾਬ ਤੁਸੀਂ ਕੀ ਕੰਮ ਕਰਦੇ ਹੋ ਮੈਂ ਤੇ ਹੁਣ ਜਿਹੜੀ ਰਾਨਾ ਰੋਹਦੀ ਜੀ ਔਰ ਜੇ ਗੱਲ ਕੀਤੀ ਜਾਵੇ ਆਏ ਦਿਨ ਰੋਈ ਵਾਅਦਾ ਤਾਂ ਹੋ ਰਹੀ ਹੈ ਤੁਸੀਂ ਸੁਣਿਆ ਦਾ ਸੋਡਲ ਚੌਂਗ ਦੀ ਵਾਅਦਾ ਤੋਂ ਹੋਇਆ ਔਰ ਜਿਹੜਾ ਪੀਡੀਸੀ ਉਹਨੇ ਜਿਹੜਾ ਲੁਟੇਰੀ ਦੀ ਦਾਤ ਖੋ ਕੇ ਉੱਤੇ ਹਮਲਾ ਕੀਤਾ ਦੋ ਬੰਦੇ ਹੋਰ ਆ ਗਏ ਬੈਕਅਪ ਵਾਸਤੇ ਪਤਾ ਤੁਹਾਨੂੰ ਨਾ ਮੈਂ ਨਹੀਂ ਰੋਜ਼ਾਨਾ ਵਾਰਦਾਤ ਹੋ ਰਹੀ ਹੈ ਇਹ ਇਹ ਸਾਰਾ ਜਿੰਮੇ ਉੱਤੇ ਕਿਹਨੂੰ ਮੰਨਦੇ ਹੋ ਇਹ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਜੋ ਵੀ ਹੈ ਇੱਥੇ ਦੇਖਣਾ ਦੇਖਵਾ ਕਰਨੀ ਚਾਹੀਦੀ ਜਿੱਦਾਂ ਮਰਜ਼ੀ ਹੈ ਕਿ ਨਾ ਇਹ ਸਭ ਕੁਝ ਹੋ ਗਿਆ ਉਹ ਜੇ ਗੱਲ ਕਰੀਏ ਸੋਲੂਸ਼ਨ ਦੀ ਹੈ ਸੋਲੂਸ਼ਨ ਕਿਵੇਂ ਪਾਇਆ ਜਾ ਸਕਦਾ ਠਲ ਕਿਵੇਂ ਪਾਇਆ ਜਾ ਸਕਦਾ ਪਾਇਆ ਜਾ ਸਕਦਾ ਕਿ ਸਾਰੇ ਇਹਨਾਂ ਨੂੰ ਚੈੱਕ ਕਰਨਾ ਚਾਹੀਦਾ ਘੁੰਮਣਾ ਚਾਹੀਦਾ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਕਿ ਕੋਈ ਕੋਸ਼ਿਸ਼ ਹੁੰਦਾ ਕਿ ਨਹੀਂ ਹੈ ਹੁਣ ਐਡਾ ਤਾਂ ਦੀ ਵਾਰਦਾਤ ਹੋ ਜੇ ਤੇ ਕੀ ਕਰ ਸਕਦਾ ਬੰਦਾ ਕੀ ਦੱਸੇ ਸਭ ਕੁਝ ਨਾ ਜੀ ਇਹਹੀ ਕਹਿਣਾ ਚਾਹੁੰਦਾ ਮੈਂ ਜੀ ਨਸ਼ਾ ਬੰਦ ਹੋਵੇ ਇੱਥੇ ਉਸ ਤੋਂ ਬਾਕੀ ਕਾਰਵਾਈ ਕਰੂਗੀ ਠੀਕ ਹੈ ਨਹੀਂ ਤੇ ਕੋਈ ਇੱਥੇ ਸ਼ਹਿਰ ਚ ਬੰਦਾ ਕੋਈ ਸੇਫ ਨਹੀਂਗਾ ਬਿਲਕੁਲ ਨਹੀਂ ਬਸ ਇੰਨਾ ਹੀ ਕਹਿਣਾ ਚਾਹੁੰਦਾ ਕੋਈ ਤੁਸੀਂ ਤੁਸੀਂ ਕਾਰਵਾਈ ਕਰੂਗੀ ਠੀਕ ਹੈ ਨਹੀਂ ਤੇ ਕੋਈ ਇੱਥੇ ਸ਼ਹਿਰ ਚ ਬੰਦਾ ਕੋਈ ਸੇਫ ਨਹੀਂਗਾ ਬਿਲਕੁਲ ਨਹੀਂ ਬਸ ਇੰਨਾ ਹੀ ਕਹਿਣਾ ਚਾਹੁੰਦਾ